ਰੈਡੀ। ਔਰਤ ਤੋਂ ਬਿਨਾਂ ਮਨੁੱਖੀ ਸਮਾਜ ਬਿਲਕੁਲ ਅਧੂਰਾ ਹੈ ਡੰਡੀ। ਖ਼ਾਸ ਕਰਕੇ ਘਰ, ਪਰਿਵਾਰ ਅਤੇ ਸਮਾਜ ਦਾ ਸੰਕਲਪ ਔਰਤ ਦੀ ਹੋਂਦ ਨਾਲ ਹੀ ਕਾਇਮ ਹੈ। ਪਰ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਦੇਸ਼ ਵਿੱਚ ਔਰਤਾਂ ਅਤੇ ਮਰਦਾਂ ਦੀ ਗਿਣਤੀ ਲਗਭਗ ਬਰਾਬਰ ਹੋਣ ਦੇ ਬਾਵਜੂਦ ਲੜਕੀਆਂ ਅਤੇ ਔਰਤਾਂ ਵਿਰੁੱਧ ਸਭ ਤੋਂ ਵੱਧ ਜ਼ਬਰ ਜ਼ੁਲਮ ਅਤੇ ਬੇਇਨਸਾਫ਼ੀ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ ਡੰਡੀ। 1 ਸਾਲ ਦੀ ਬੱਚੀ ਤੋਂ ਲੈ ਕੇ 70 ਸਾਲ ਦੀ ਬਜ਼ੁਰਗ ਔਰਤ ਤੱਕ ਨਾਲ ਜ਼ਬਰ ਜਨਾਹ, ਭਰੂਣ ਹੱਤਿਆ, ਦਾਜ ਪਿੱਛੇ ਜਿਉਂਦੇ ਸਾੜਨਾ, ਘਰਾਂ ਵਿੱਚ ਹੁੰਦੀ ਕੁੱਟਮਾਰ, ਗਾਲੀ ਗਲੋਚ, ਵੇਸ਼ਵਾ ਗਮਨੀ, ਤਸੀਹੇ ਦੇ ਕੇ ਘਰੋਂ ਕੱਢਣਾ, ਖੁਦਕੁਸ਼ੀ ਲਈ ਮਜਬੂਰ ਕਰਨਾ, ਤੇਜ਼ਾਬ ਸੁੱਟਣਾ, ਦਫ਼ਤਰਾਂ ਬਾਜ਼ਾਰਾਂ ਵਿੱਚ ਛੇੜਖਾਨੀ ਅਤੇ ਅਗਵਾ ਕਰਨ ਆਦਿ ਅਪਰਾਧਿਕ ਘਟਨਾਵਾਂ ਸਮੁੱਚੇ ਔਰਤ ਵਰਗ ਲਈ ਖ਼ਤਰਨਾਕ ਅਤੇ ਭਾਰਤੀ ਸਮਾਜ ਲਈ ਕਲੰਕ ਬਣ ਚੁੱਕੀਆਂ ਹਨ ਡੰਡੀ। ਸਵੇਰ ਤੋਂ ਰਾਤ ਤੱਕ ਅਤੇ ਆਪਣੀ ਸਾਰੀ ਜ਼ਿੰਦਗੀ ਪਰਿਵਾਰ ਦੇ ਲੇਖੇ ਲਾਉਣ ਵਾਲੀ ਔਰਤ ਨਾਲ ਅਜਿਹੀਆਂ ਅਣਮਨੁੱਖੀ ਘਟਨਾਵਾਂ ਰੋਜ਼ਾਨਾ ਪੜ੍ਹ, ਵੇਖ, ਸੁਣ ਕੇ ਕਈ ਵਾਰ ਇੰਜ ਲੱਗਦਾ ਹੈ ਕਿ ਜਿਵੇਂ ਅਸੀਂ ਕਿਸੇ ਜੰਗਲ ਰਾਜ ਵਿੱਚ ਰਹਿ ਰਹੇ ਹੋਈਏ ਡੰਡੀ। ਜ਼ਾਹਿਰ ਹੈ ਕਿ ਸਰਕਾਰਾਂ ਅਤੇ ਸੰਸਥਾਵਾਂ ਵੱਲੋਂ ਹਰ ਸਾਲ 8 ਮਾਰਚ ਦਾ ਕੌਮਾਂਤਰੀ ਔਰਤ ਦਿਵਸ ਮਨਾ ਕੇ ਇੱਕ ਰਸਮ ਹੀ ਨਿਭਾਈ ਜਾਂਦੀ ਹੈ ਡੰਡੀ। ਲੜਕੀਆਂ ਦੇ ਸੁਰੱਖਿਅਤ ਹੋਣ ਕਾਰਨ ਹੀ ਸਾਡੇ ਦੇਸ਼ ਵਿੱਚ ਮਾਦਾ ਭਰੂਣ ਹੱਤਿਆ ਬਹੁਤ ਵੱਧਦੀ ਜਾ ਰਹੀ ਹੈ, ਜਿਸ ਦੇ ਨਤੀਜੇ ਵਜੋਂ ਲੜਕੇ-ਲੜਕੀ ਦੇ ਅਨੁਪਾਤ ਵਿਚਲਾ ਫ਼ਰਕ ਰੈਡੀ ਬਹੁਤ ਵਧ ਰਿਹਾ ਹੈ ਡੰਡੀ। ਅਫ਼ਸੋਸ ਹੈ ਕਿ ਬੇਟੀ ਬਚਾਓ, ਬੇਟੀ ਪੜ੍ਹਾਓ ਦੀਆਂ ਡੀਂਗਾਂ ਮਾਰਨ ਵਾਲੇ ਹੁਕਮਰਾਨ ਔਰਤਾਂ ਦੀ ਸੁਰੱਖਿਆ ਕਰਨ ਵਿੱਚ ਨਾਕਾਮ ਸਾਬਤ ਹੋਏ ਹਨ ਡੰਡੀ। ਪਿਛਲੇ ਸਮੇਂ ਵਿੱਚ ਸੱਤਾਧਾਰੀ ਜਮਾਤਾਂ ਦੇ ਕਈ ਭ੍ਰਿਸ਼ਟ ਵਿਧਾਇਕ ਅਤੇ ਸਿਆਸੀ ਨੇਤਾ ਜਬਰ ਜਨਾਹ ਅਤੇ ਕਤਲ ਕਾਂਡ ਵਿੱਚ ਮੁੱਖ ਦੋਸ਼ੀ ਸਾਬਤ ਹੋਏ ਹਨ ਅਤੇ ਜੇਲ੍ਹਾਂ ਵਿੱਚ ਸਜ਼ਾਵਾਂ ਭੁਗਤ ਰਹੇ ਹਨ ਡੰਡੀ। ਜੇਕਰ ਕਾਨੂੰਨ ਦੇ ਰਖਵਾਲੇ ਹੀ ਜਬਰ ਜਨਾਹ ਅਤੇ ਕਤਲ ਵਰਗੇ ਘਿਨਾਉਣੇ ਜੁਰਮ ਕਰਨਗੇ ਤਾਂ ਫਿਰ ਬੇਟੀਆਂ ਸੁਰੱਖਿਅਤ ਕਿਵੇਂ ਰਹਿ ਸਕਦੀਆਂ ਹਨ? ਸਾਡੇ ਦੇਸ਼ ਵਿੱਚ ਲੜਕੀਆਂ ਅਤੇ ਔਰਤਾਂ ਵਿਰੁੱਧ ਅਪਰਾਧ ਦੀਆਂ ਘਟਨਾਵਾਂ ਵਾਪਰਨ ਪਿੱਛੇ ਮਰਦ ਪ੍ਰਧਾਨ ਸਮਾਜ ਦੀ ਔਰਤ ਵਿਰੋਧੀ ਮਾਨਸਿਕਤਾ, ਲੱਚਰ ਗਾਇਕੀ, ਲੱਚਰ ਸਾਹਿਤ, ਮੀਡੀਆ ਵਿੱਚ ਔਰਤ ਨੂੰ ਇੱਕ ਵਸਤੂ ਵਜੋਂ ਪੇਸ਼ ਕਰਨਾ, ਗੈਂਗਸਟਰ ਸੱਭਿਆਚਾਰ, ਪੁਲਿਸ ਦੀ ਕਾਨੂੰਨ ਲਾਗੂ ਕਰਨ ਵਿੱਚ ਪ੍ਰਤੀ ਕੋਤਾਹੀ, ਪੀੜਤ ਔਰਤਾਂ ਵੱਲੋਂ ਕਿਸੇ ਡਰ ਸ਼ਰਮ ਹੇਠ ਸ਼ਿਕਾਇਤ ਦਰਜ ਨਾ ਕਰਵਾਉਣਾ, ਚਸ਼ਮਦੀਦ ਗਵਾਹਾਂ ਦੀ ਘਾਟ, ਗੁੰਝਲਦਾਰ ਅਤੇ ਮਹਿੰਗੀ ਨਿਆਂ ਪ੍ਰਣਾਲੀ, ਕੇਸਾਂ ਦੀ ਸੁਣਵਾਈ ਵਿੱਚ ਦੇਰੀ, ਪੁਲਿਸ ਅਤੇ ਅਦਾਲਤੀ ਭ੍ਰਿਸ਼ਟਾਚਾਰ ਅਤੇ ਦੋਸ਼ੀਆਂ ਦੀ ਸਿਆਸੀ ਅਤੇ ਹਕੂਮਤੀ ਸਰਪ੍ਰਸਤੀ ਆਦਿ ਕਾਰਨ ਜ਼ਿੰਮੇਵਾਰ ਹਨ ਡੰਡੀ। ਇਸ ਦੇ ਇਲਾਵਾ ਨੌਜਵਾਨਾਂ ਵਿੱਚ ਮੋਬਾਈਲ, ਸਾਈਬਰ ਕੈਫੇ ਰਾਹੀਂ ਫੈਲਾਏ ਜਾ ਰਹੇ ਨੰਗੇਜਵਾਦ, ਅਸ਼ਲੀਲਤਾ, ਨਸ਼ੇ ਅਤੇ ਕਾਮ ਉਕਸਾਊ ਰੁਚੀਆਂ ਵੀ ਪੂਰੀ ਤਰ੍ਹਾਂ ਜ਼ਿੰਮੇਵਾਰ ਹਨ, ਜਿਸ ਕਰਕੇ ਉਹ ਲੜਕੀਆਂ ਵਿਰੁੱਧ ਅਨੈਤਿਕ ਜੁਰਮਾਂ ਨੂੰ ਅੰਜਾਮ ਦਿੰਦੇ ਹਨ ਡੰਡੀ। ਅਜਿਹੇ ਅਪਰਾਧਿਕ ਹਾਲਾਤ ਪੈਦਾ ਕਰਨ ਲਈ ਸਭ ਤੋਂ ਵੱਧ ਸਾਡੀਆਂ ਮੌਜੂਦਾ ਕਾਰਪੋਰੇਟ ਪੱਖੀ ਹਕੂਮਤਾਂ ਦੀਆਂ ਨੀਤੀਆਂ ਅਤੇ ਭ੍ਰਿਸ਼ਟ ਸਿਆਸਤਦਾਨ।